ਕਈ ਵਾਰੀ ਨਾ ਕਿਸੇ ਬੰਦੇ ਦਾ ਟੀਚਾ ਹੁੰਦਾ ਵੀ ਮੈਂ ਆਹ ਮੁਕਾਮ 'ਤੇ ਪਹੁੰਚਣਾ, ਵੀ ਮੈਂ ਹਾਸਲ ਕਰਨਾ, ਮਿਹਨਤ 'ਤੇ ਲੱਗਿਆ ਹੁੰਦਾ ਬੰਦਾ। ਪਰ ਉਹ ਬੰਦੇ ਦਾ ਨਾ ਲੋਕਾਂ ਨੂੰ ਬੜਾ ਫਿਕਰ ਹੁੰਦਾ। ਲੋਕ ਬੜੇ ਉਹਦੇ ਬਾਰੇ ਗੱਲਾਂ ਕਰਨ ਲੱਗ ਜਾਂਦੇ ਨੇ, ਐਂ ਕਰਨਾ ਚਾਹੀਦਾ ਇਹਨਾਂ ਨੂੰ, ਐਂ ਕਰਨਾ ਚਾਹੀਦਾ, ਉਹ ਮੱਤਾਂ ਦੇਣ ਲੱਗ ਜਾਂਦੇ ਇਸ ਗੱਲ ਦੀ। ਵੀ ਇਹਨਾਂ ਨੂੰ ਪੁੱਛਣਾ ਵੀ ਤੁਹਾਨੂੰ ਦੱਸੋ ਕਾਹਦਾ ਫਿਕਰ। ਕਈ ਵਾਰੀ ਬੰਦੇ ਦੇ ਕੋਈ ਦਿਮਾਗ 'ਚ ਟੀਚਾ ਹੁੰਦਾ ਵੀ ਮੈਂ ਉਹ ਹਾਸਲ ਕਰਨਾ, ਮੈਂ ਬਾਅਦ ਵਿੱਚ ਆਹ ਕੰਮ ਕਰਨਾ। ਇਸ ਕਰਕੇ ਲੋਕਾਂ ਨੂੰ ਵੱਧ ਫਿਕਰ ਹੁੰਦਾ ਇਹ ਚੀਜ਼ਾਂ ਦਾ ਵੀ ਤੁਸੀਂ ਕਾਹਨੂੰ ਇੱਥੇ ਬੈਠੇ ਹਿਸਾਬ ਕਿਤਾਬ ਲਾਈ ਜਾਂਦੇ ਹੋ। ਜਿਨ੍ਹਾਂ ਦੇ ਘਰ ਪਰਿਵਾਰ ਦੇ ਵਿੱਚ ਜੋ ਵੀ ਕੁਛ ਕਰਨਾ, ਉਹਨਾਂ ਨੂੰ ਆਪ ਫਿਕਰ ਹੈਗਾ ਵੀ ਅਸੀਂ ਕਰਨਾ ਟਾਈਮ ਸਿਰ। ਪਰ ਲੋਕਾਂ ਨੂੰ ਜਿਹੜੇ ਮੋੜਾਂ ਕੰਧਾਂ 'ਤੇ ਬੈਠੇ ਹੁੰਦੇ ਆ ਨਾ, ਉਹਨਾਂ ਨੂੰ ਬਹੁਤ ਇਹ ਗੱਲ ਦੀ ਟੈਨਸ਼ਨ ਰਹਿੰਦੀ, ਉਹ ਕੰਮ ਲੱਗੇ ਰਹਿੰਦੇ ਆ ਗੱਲਾਂ ਦੇ ਵੀ ਐਂ ਨਹੀਂ ਐਂ ਕਰਨਾ, ਐਂ ਨਹੀਂ ਐਂ ਕਰਨਾ, ਉਹ ਹਿਸਾਬ ਕਿਤਾਬ ਲਾਉਂਦੇ ਰਹਿੰਦੇ ਆ। ਵੀ ਤੁਸੀਂ ਨਾ ਹਿਸਾਬ ਲਾਇਆ ਕਰੋ ਇਹਨਾਂ, ਉਹਨਾਂ ਨੂੰ ਆਪਣਾ ਕੰਮ ਕਰਨ ਦੇ, ਤੁਸੀਂ ਆਪਦਾ ਕੰਮ 'ਤੇ ਲੱਗੇ ਰਹੋ। ਠੀਕ ਆ ਜੀ।